ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਪਿੰਡ ਹੈਗਾ ਮੇਲਾ, ਦੇਖ ਸਕਦੇ ਹੋ, ਤੇ ਪੂਰਾ ਵਧੀਆ ਭਰਿਆ ਹੋਇਆ ਅੱਜ। ਤੇ ਅੱਜ ਲਾਸਟ ਦਿਨ ਹੈਗਾ, ਦਿਖਾਉਂਦੇ ਤੁਹਾਨੂੰ ਬਲੌਗ ਦੇ ਵਿੱਚ, ਬਣੇ ਰਹੋ ਆਪਣੇ ਬਲੌਗ ਦੇ ਲਾਸਟ ਤੱਕ। ਲੋ ਜੀ, ਤੇ ਇੱਥੋਂ ਹੁੰਦਾ ਮੇਲਾ ਆਪਣਾ ਸ਼ੁਰੂ। ਤੇ ਪਹਿਲਾਂ ਆ ਗਈਆਂ ਆਪਣੀਆਂ ਪਕੌੜਿਆਂ ਦੀਆਂ ਰੇਹੜੀਆਂ, ਤੇ ਉਸ ਤੋਂ ਬਾਅਦ ਅੱਗੇ ਅੱਗੇ ਜਿਉਂ ਜਿਉਂ ਜਾਈ ਜਾਵਾਂਗੇ, ਮੇਲਾ ਭਖੀ ਜਾਊਗਾ। ਹਾਂ, ਹਾਂਜੀ।
ਲੰਗਰਾਂ ਦੀ ਸੇਵਾ ਵਾਸਤੇ, ਪੱਖਿਆਂ ਦੀ ਸੇਵਾ ਵਾਸਤੇ ਭਾਈ ਜ਼ਰੂਰ ਟੋਕਰੀ ਦਾਨ ਪਾ ਕੇ ਜਾਵੋ। ਇਹ ਤੁਰਦੇ ਤੁਰਦੇ ਨਾਲ ਹੀ ਦਰਿਆ ਭਰ ਜਾਂਦਾ ਭੈਣ ਮੇਰੀਓ, ਵੀਰ ਮੇਰੇ। ਇਹ ਛੋਟੇ ਤੋਂ ਕੋਈ ਚੀਜ਼
ਇੱਧਰ ਆ ਗਈ ਆਪਣੇ ਪਿੰਡ ਦੇ ਬਜ਼ੁਰਗਾਂ ਦੀ ਰੇਹੜੀਆਂ।
ਇਹ ਤੁਰਦੇ ਤੁਰਦੇ ਨਾਲ ਹੀ ਦਰਿਆ ਭਰ ਜਾਂਦਾ ਭੈਣ ਮੇਰੀਓ, ਵੀਰ ਮੇਰੇ, ਜ਼ਰੂਰ ਦਾਨ ਕਰਕੇ ਜਾਵੋ। ਤੁਹਾਡੇ ਵਾਸਤੇ ਸੈੱਟ ਬਣਾਤਾ ਬੈਠਣ ਵਾਸਤੇ, ਪ੍ਰਸਾਦਾ ਛਕਣ ਵਾਸਤੇ।
ਇਹ ਸ਼ੈੱਡ ਪਾਇਆ ਐਤਕੀ ਇਹ ਆਪਣੇ ਤਾਇਆ ਜੀ ਹੁਣੀਆਂ ਨੇ ਕਰੀ ਆ ਸੇਵਾ ਇਹਨਾਂ ਦੀ, ਲੱਖ ਰੁਪਏ ਦਿੱਤਾ ਸ਼ੈੱਡ ਵਾਸਤੇ।
ਤੁਹਾਡੇ 10-10 ਰੁਪਏ ਨਾਲ ਹੀ ਬਹੁਤ ਕੁਝ ਹੋ ਜਾਣਾ, ਪਰ ਦਾਨ ਜ਼ਰੂਰ ਕਰਕੇ ਜਾਓ। ਟੋਕਰੀ ਰੱਖੀ ਹੋਈ ਆ, ਟੋਕਰੀ ਪ੍ਰਸਾਦਾ ਵਾਸਤੇ।
ਅੰਦਰ ਟਿਕਦਾ ਜੀ ਮੱਥਾ ਇੱਧਰ ਮਾਤਾ ਰਾਣੀਆਂ ਦਾ, ਤੇ ਉਧਰਲੀ ਸਾਈਡ ਨਿਕਲਦੀ ਆ ਮਿੱਟੀ, ਉਧਰ ਵੀ ਚੱਲਦੇ ਆਂਗੇ। ਇੱਧਰ ਲੰਗਰ ਆ ਗਿਆ।
ਮਾਤਾ ਰਾਣੀ ਤੁਹਾਨੂੰ ਸਦਾ ਖੁਸ਼ ਰੱਖਣ। ਇੱਕ ਸ਼ੈੱਡ ਦੀ ਸੇਵਾ ਤੇ ਪੱਖਿਆਂ ਦੀ ਸੇਵਾ ਤੇ ਲੰਗਰਾਂ ਦੀ ਸੇਵਾ।
ਇੱਧਰਲੀ ਸਾਈਡ ਆ ਗਏ ਜੀ ਆਪਣੇ, ਇੱਧਰ ਬਣਦਾ ਚਾਹ ਪਾਣੀ, ਇੱਧਰ ਆਪਣੇ ਚਾਚੇ ਹੁਣੀ ਕਰ ਰਹੇ ਨੇ ਸੇਵਾ। ਤੇ ਇੱਧਰ ਤਾਰਾ ਹਲਵਾਈ ਜੀ ਆ ਗਏ, ਦਹੀਂ ਬਣਾ ਰਹੇ ਨੇਗੇ। ਉਸ ਤੋਂ ਬਾਅਦ ਚੱਲਣਗੇ ਨਾਨ ਉਰੇ ਦਹੀਂ ਨਾਲ ਬਣ ਰਿਹਾ, ਲਿਆਂਦੀ ਦਹੀਂ ਵਗੈਰਾ।
ਕੱਦੂ ਪਾ ਕੇ ਮੂਲੀ ਪਾ ਦੋ ਓਏ। ਲੈ, ਵਧੀਆ ਬਣੂ।
ਹੋਰ ਆਲੂ ਉਬਾਲ ਕੇ ਪਾ ਦੇ ਚਾਹੇ ਇਸ ਦਾ, ਹੋਰ ਹੁਣ।
ਨਹੀਂ, ਆਲੂ ਦਾ ਕਰੋ, ਮੂਲੀ ਪਾ ਦੇ।
ਮੂਲੀ ਪਾ ਦੇ ਹੋਰ ਹੁਣ। ਆ ਗਿਆ ਆਲੂ ਉਬਲਦੇ। ਇੱਧਰ ਆਪਣੇ ਹੋਰ ਆਪਣੇ ਚਾਚੇ ਤਾਏ ਸਾਰੇ ਆ ਦਲਸਾਂਝ। ਹੈਲੋ। ਹਾਂ, ਬਾਹਰੇ ਜਾਣਾ। ਇੱਧਰ ਮਾਈਆਂ ਲੱਗੀਆਂ ਹੋਈਆਂ ਨੇ ਲਾਹੁਣ ਤੰਦੂਰ ਤੇ ਪ੍ਰਸਾਦੇ। ਤੰਦੂਰੀ ਰੋਟੀ ਵਿੱਚ ਹੀ ਤੰਦੂਰੀ ਨਾਨ, ਸਾਰਾ ਕੁਝ ਚੱਲੇਗਾ। ਹਨਾ ਬਲਕਾਰ? ਮੈਂ ਚੱਲੂ ਤੰਦੂਰੀ ਨਾਨ ਅੱਜ। ਚਲੋ, ਦੇਵੀ ਹੋਣੀ ਇਕੱਲੇ ਅੱਡ ਚਾਹ ਬਣਾਈ ਜਾਂਦੇ ਨੇ, ਇਹ ਕੀ ਗੱਲ ਜੀ? ਵਧੀਆ। ਐ ਅੱਡ ਤੇਰੀ ਆਪਣੀ ਚਾਹ ਹੈ। ਠੀਕ ਹੈ।
ਇੱਧਰ ਆਪਣੇ ਡੈਡੀ ਹੁਣੀ ਕਰ ਰਹੇ ਨੇ ਸੇਵਾ। ਤੇ ਇੱਧਰ ਲੰਗਰ ਚੱਲ ਰਿਹਾ ਸੰਗਤਾਂ ਲਈ, ਹਜੇ ਚਾਹ ਨਾਲ ਚੌਲ ਚੱਲਦੇ ਨੇ ਸਵੇਰੇ ਸਵੇਰੇ।
ਲੰਗਰਾਂ ਦੀ ਸੇਵਾ ਵਾਸਤੇ, ਪੱਖਿਆਂ ਦੀ ਸੇਵਾ ਵਾਸਤੇ, ਸ਼ੈੱਡ ਦੀ ਸੇਵਾ ਵਾਸਤੇ ਤਾਂ ਬਾਹਰਲੇ ਪਾਸੇ ਟੋਕਰੀ ਭਰੀ ਹੋਈ ਹੈ।
ਇੱਧਰ ਨਿਕਲਦੀ ਆਪਣੀ ਮਿੱਟੀ, ਜਿਵੇਂ ਸੰਗਤਾਂ ਬਾਹਰੋਂ ਆ ਕੇ ਮਿੱਟੀ ਕੱਢਦੀਆਂ ਨੇਗੀਆਂ।
ਇੱਕ ਮੇਰਾ ਵੀਰ ਹੋਰ 10 ਲੱਖ ਦਾਮਰੇ ਟੋਕਰੀ ਦੇ ਵਿੱਚ ਸੇਵਾ ਪਾ ਕੇ ਗਿਆ। ਮਾਤਾ ਰਾਣੀ
ਤੇ ਹੋਰ ਕੰਮ ਹੀ ਨਹੀਂ ਕੋਈ। ਤੇ ਇੱਧਰ ਨਿਕਲਦੀ ਹੈ ਜੀ ਮਿੱਟੀ, ਉਹ ਪਰਲੀ ਸਾਈਡ। ਤੇ ਜਿਵੇਂ ਦੇਖੋ ਇਸ ਤਰ੍ਹਾਂ ਸਾਰੇ ਜਿਹੜੇ ਆਉਂਦੇ ਨੇ ਮੱਥਾ ਟੇਕਣ, ਇੱਥੇ ਮਿੱਟੀ ਕੱਢਦੇ ਨੇ। ਤੇ ਆਹ ਬੱਚਿਆਂ ਲਈ ਲੱਗੇ ਹੋਏ ਨੇ ਝੂਲੇ ਇੱਧਰ। ਇੱਧਰ ਹਜੇ ਬੱਚੇ ਆਉਣ ਲੱਗਣਗੇ, ਫੇਰ ਚੱਲਣਗੇ ਇਹ। ਤੇ ਇੱਕ ਆਹ ਕਿਸ਼ਤੀ ਜੀ ਹਜੇ ਫਿੱਟ ਕਰਨੀ ਹੈਗੀ। ਤੇ ਐਤਕੀ ਪੰਚਾਇਤ ਨੇ ਇੱਕ ਇੱਧਰ ਨਵੀਂ ਆਹ ਫੈਸਿਲਿਟੀ ਬਣਾਤੀ ਆਪਣੇ ਲਈ, ਮਾਤਾ ਰਾਣੀਆਂ ਲਈ।
ਜ਼ਰੂਰ ਸੇਵਾ ਪਾ ਕੇ ਜਾਣੀ। ਮਾਤਾ ਰਾਣੀਆਂ ਤੁਹਾਡੀਆਂ ਖੁਆਇਸ਼ਾਂ ਪੂਰੀਆਂ ਕਰਨ, ਮਾਤਾ ਰਾਣੀਆਂ ਤੁਹਾਡੀਆਂ ਦਿਲਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜੈ ਮਾਤਾ ਦੀ। ਬਾਹਰ ਇੱਕ ਟੋਕਰੀ ਵੀ ਹੈ, ਟੋਕਰੀ ਦੇ ਵਿੱਚ ਸੇਵਾ ਜ਼ਰੂਰ ਪਾ ਕੇ ਜਾਵੋ। ਇੱਕ ਟੱਬ ਹੈ, ਦੋ ਬੋਰੀਆਂ ਨੇ, ਬੋਰੀਆਂ 'ਚ ਕਣਕ ਪਾ ਕੇ ਜਾਵੋ, ਟੱਬ ਦੇ ਵਿੱਚ ਗੋਡਿਆਂ ਤੇ ਪਾ ਕੇ ਜਾਵੋ। ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੈ ਮਾਤਾ ਦੀ। ਬਾਈ ਜੀ, ਦਹੀਂ ਨਾਲ ਪਰੌਂਠਾ, ਉਧਰ ਥਾਲ ਪਏ ਨੇ ਭਗਤ ਭੋਗ ਦੇ ਉੱਪਰ, ਉੱਥੋਂ ਆ ਕੇ ਵੀਰਾਂ ਤੋਂ ਥਾਲ ਫੜ ਕੇ ਛੱਪੜ ਦੇ ਉੱਪਰ ਬੈਠ ਜਾਵੇ, ਦਹੀਂ ਪਰੌਂਠੇ ਛਕੋ ਜੀ। ਚਾਹ ਹੈਗੀ, ਚੌਲ ਨੇ, ਦਹੀਂ ਹੈ ਤੇ ਪਰੌਂਠਾ। ਬਾਪੂ ਲੰਗਰ ਦੇ ਛਕ ਲਿਆ, ਉਹ 10-15 ਮਿੰਟ ਡਿਊਟੀ ਜ਼ਰੂਰ ਦਿਓ ਲੰਗਰ ਦੇ ਵਿੱਚ। ਬੇਨਤੀ ਹੈ, ਤੁਹਾਡਾ ਹੀ ਲੰਗਰ ਹੈ, ਤੁਹਾਡਾ ਹੀ ਲੰਗਰ ਚੱਲਦਾ ਹੈ, ਉਹ ਜ਼ਰੂਰ ਡਿਊਟੀ ਲਗਾਵੋ। ਲੰਗਰ ਦੇ ਵਿੱਚ 15-20 ਮਿੰਟ ਜਾ ਕੇ ਲਵਾ ਦਿਓ, ਬੇਨਤੀ ਹੈ ਹੱਥ ਬੰਨ੍ਹ ਕੇ।
ਸੇਵਾਦਾਰਾਂ ਨੂੰ ਬੇਨਤੀ ਹੈ ਬਾਈ ਜੀ, ਸੇਵਾ ਕਰੋ। ਬਾਈ ਜੀ, ਜਿਹੜਾ ਕੋਈ ਲੰਗਰਾਂ ਦੇ ਵਿੱਚ ਵਿਚਾਲੇ ਖੜਾ ਹੈ, ਵਿਚਾਲੇ ਬੈਠਾ ਹੈ, ਸਾਈਡ ਤੇ ਹੋ ਜਾਵੋ। ਜਿਹੜਾ ਕੋਈ ਮੂਹਰੇ ਵਿਚਾਲੇ ਰਸਤੇ 'ਚ ਖੜਾ ਹੈ, ਉਹ ਵੀ ਸਾਈਡ ਤੇ ਹੋ ਜਾਵੋ। ਇੱਕ ਬੇਨਤੀ ਹੈ, ਸ਼ੈੱਡ ਦੀ ਸੇਵਾ, ਲੰਗਰਾਂ ਦੀ ਸੇਵਾ, ਪੱਖਿਆਂ ਦੀ ਸੇਵਾ ਜ਼ਰੂਰ ਨਿਭਾਵੋ ਜੀ। ਬਾਈ ਜੀ ਬੇਨਤੀ ਹੈ, ਦੀਪਾ ਸਿੰਘ ਮੌੜ, ਇਹਨੇ ਇੱਕ ਪੱਖੇ ਦੀ ਸੇਵਾ ਕਰਵਾਈ ਹੈ। ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਮਾਤਾ ਰਾਣੀ ਸਦਾ ਖੁਸ਼ ਰੱਖਣ, ਇਹਨੂੰ ਤਰੱਕੀਆਂ ਬਖਸ਼ਣ, ਮਾਤਾ ਰਾਣੀ ਇਹਦੀਆਂ ਦਿਲਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਜੀ।
ਦੀਪਾ ਸਿੰਘ ਮੌੜ, ਮਾਤਾ ਰਾਣੀ ਤੇ ਇੱਕ ਪੱਖਿਆਂ ਦੀ ਸੇਵਾ ਨਿਭਾਈ ਹੈ, ਪੱਖਿਆਂ ਦੀ ਸੇਵਾ ਡਿਊਟੀ ਲਾਈ ਹੈ। ਮਾਤਾ ਰਾਣੀ ਇਹਨਾਂ ਨੂੰ ਸਦਾ ਖੁਸ਼ ਰੱਖਣ, ਸਦਾ ਖੁਸ਼ ਰੱਖਣ। ਜੈ ਮਾਤਾ ਦੀ। ਬਾਹਰਲੇ ਪਾਸੇ ਇੱਕ ਟੱਬ ਲਾਇਆ ਹੋਇਆ ਹੈ, ਟੱਬ ਦੇ ਵਿੱਚ ਮਿੱਠੇ ਪ੍ਰਸਾਦੇ ਤੇ ਰੋਟੀਆਂ ਪਾ ਕੇ ਬੋਰੀਆਂ 'ਚ ਕਣਕ ਪਾਉਣੀ ਹੈ, ਟੱਬ ਦੇ ਵਿੱਚ ਮਿੱਠੇ ਪ੍ਰਸਾਦੇ ਤੇ ਗੁਲਗੁਲੇ ਪਾਉਣੇ ਆ ਜੀ। ਬਾਈ ਜੀ, ਮਿੱਟੀ ਕੱਢਣ ਵਾਲਿਆਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਨੇ ਮਿੱਟੀ ਕੱਢਣੀ ਹੈ, ਹੇਠਲੇ ਪਾਸੇ ਜਗ੍ਹਾ ਬਣੀ ਹੋਈ ਹੈ, ਹੇਠਲੇ ਪਾਸੇ ਜਾ ਕੇ ਮਿੱਟੀ ਕੱਢ ਸਕਦੇ ਹੋ। ਜਿਹਨੇ ਪ੍ਰਸਾਦਾ ਛਕਣਾ ਹੈ, ਪ੍ਰਸਾਦਾ ਇਸ ਟਾਈਮ ਲੰਗਰਾਂ ਦੇ ਵਿੱਚ ਤਿਆਰ ਹੈ। ਜਿਹਨੇ ਪ੍ਰਸਾਦਾ ਛਕਣਾ ਹੈ, ਲੰਗਰ ਦੇ ਵਿੱਚ ਆ ਕੇ ਛਕੋ ਜੀ। ਬਾਈ ਬੇਨਤੀ ਹੈ ਮਾਈਆਂ ਨੂੰ, ਵੱਧ ਚੜ੍ਹ ਕੇ ਲੰਗਰਾਂ ਦੇ ਹਿੱਸਾ ਪਾਵੋ, ਸੇਵਾ ਕਰਾਵੋ ਜੀ। ਬੇਨਤੀ ਹੈ, ਇੱਕ ਲੰਗਰ ਦੇ ਵਿੱਚ ਪ੍ਰਸਾਦਾ ਨਹੀਂ ਪੂਰਾ ਹੋਇਆ, ਮਾਤਾ ਰਾਣੀ ਨੂੰ ਬੇਨਤੀ ਹੈ, ਲੰਗਰ ਦੇ ਵਿੱਚ ਪ੍ਰਸਾਦੇ ਲਹਾ ਲਿਓ ਜੀ।
10-15 ਮਿੰਟ ਲੰਗਰ ਦੇ ਵਿੱਚ ਡਿਊਟੀ ਲਵਾ ਕੇ ਜਾਓ ਜੀ। ਇੱਕ ਵੀਰ ਮੇਰਾ ਹੋਰ 100 ਰੁਪਇਆ ਸੇਵਾ ਨਿਭਾ ਕੇ ਜਾਂਦਾ ਹੈ। ਚੌਧਰੀ ਰੱਖੋ। 100 ਰੁਪਇਆ ਇੱਕ ਸਾਡੀ ਭੈਣ ਹੋਰ ਲੰਗਰਾਂ ਦੇ ਵਿੱਚ ਹਿੱਸਾ ਪਾ ਕੇ ਗਏ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਮਾਤਾ ਰਾਣੀਆਂ ਇਹਨਾਂ ਦੇ ਦਿਲਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨ ਜੀ। ਆ ਬਾਹਰਲੇ ਪਾਸੇ ਇੱਕ ਟੱਬ ਹੈ, ਦੋ ਬੋਰੀਆਂ ਲਾਈਆਂ ਹੋਈਆਂ, ਦੋ ਬੋਰੀਆਂ ਲਾਈਆਂ ਹੋਈਆਂ। ਉਹਨਾਂ ਦੇ ਬੋਰੀਆਂ ਵਿੱਚ ਕਣਕ ਪਾਓ, ਟੱਬ ਦੇ ਵਿੱਚ ਗੁਲਗੁਲੇ ਤੇ ਪ੍ਰਸਾਦੇ ਪਾ ਕੇ ਜਾਓ ਜੀ। ਲੰਗਰਾਂ ਦੇ ਵਿੱਚ ਹਿੱਸਾ ਜ਼ਰੂਰ ਪਾ ਕੇ ਜਾਵੋ ਜੀ। ਬਾਹਰਲੇ ਪਾਸੇ ਲੰਗਰ ਦੇ ਵਿੱਚ ਟੱਬ ਦੇ ਵਿੱਚ ਗੁਲਗੁਲੇ, ਟੱਬ ਦੇ ਵਿੱਚ। ਸੇਵਾ ਨਿਭਾ ਕੇ ਗਈ ਆ, ਇੱਕ 10 ਰੁਪਏ ਹੋਰ ਮੇਰੀ ਮਾਤਾ ਸੇਵਾ ਨਿਭਾ ਕੇ ਗਈ ਆ, ਇੱਕ 10 ਰੁਪਏ ਹੋਰ ਮੇਰੀ ਮਾਤਾ ਸੇਵਾ ਨਿਭਾ ਕੇ ਗਈ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਮਾਤਾ ਰਾਣੀਆਂ ਇਹਨਾਂ ਦੇ ਕੰਮਾਂ ਦੇ ਵਿੱਚ ਇਹਨਾਂ ਨੂੰ ਤਰੱਕੀਆਂ ਬਖਸ਼ਣ ਜੀ। 50 ਲੱਖ ਦਾ ਕਰੋ, ਇੱਕ ਮੇਰੀ ਭੈਣ ਹੋਰ ਸੇਵਾ ਕਰਕੇ ਜਾ ਰਹੀ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਭੰਡਾਰੇ ਭਰਪੂਰ ਰੱਖੇ, ਮਾਤਾ ਰਾਣੀ ਸਦਾ ਖੁਸ਼ ਰੱਖੇ ਜੀ। 50 ਲੱਖ ਦੇ ਇੱਕ ਮੇਰੀ ਭੈਣ ਹੋਰ ਸੇਵਾ ਨਿਭਾ ਕੇ ਜਾਂਦੀ ਹੈ। 50 ਲੱਖ ਦਾ ਇੱਕ ਮੇਰੀ ਹੋਰ ਭੈਣ ਸੇਵਾ ਨਿਭਾ ਕੇ ਜਾਂਦੀ ਹੈ। 100 ਰੁਪਇਆ ਇੱਕ ਸਾਡੀ ਮਾਤਾ ਹੋਰ ਸੇਵਾ ਕਰਕੇ ਜਾਂਦੀ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਭੰਡਾਰੇ ਭਰਪੂਰ ਰੱਖੇ, ਮਾਤਾ ਰਾਣੀਆਂ ਇਹਨਾਂ ਦੇ ਦਿਲਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨ ਜੀ। ਜੈ ਮਾਤਾ ਦੀ। ਰੋਸ਼ਨਪ੍ਰੀਤ ਕੌਰ ਕੈਨੇਡਾ ਦੇ ਵਿੱਚ ਰਹਿੰਦੇ ਹੈ। ਇੱਥੇ ਬਾਈ ਬੂਟਾ ਸਿੰਘ ਮੌੜ, ਇਹਨਾਂ ਦੀ ਵੀ ਪੱਖਿਆਂ ਦੀ ਸੇਵਾ ਕਰਾਈ ਗਈ ਹੈ। ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਮਾਤਾ ਰਾਣੀਆਂ ਇਹਨਾਂ ਦੇ ਕੰਮਾਂ ਦੇ ਵਿੱਚ ਤਰੱਕੀਆਂ ਬਖਸ਼ਣ, ਇਹਨਾਂ ਦੇ ਦਿਲਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨ। ਜੈ ਮਾਤਾ ਦੀ, ਜੈ ਮਾਤਾ ਦੀ।
ਇਹ ਆ ਗਏ ਜੀ ਆਪਣੇ ਪਿੰਡ ਦੇ ਸਾਰੇ ਆਪਣੇ ਬਾਬੇ
ਸਾਡੀ ਬੇਟੀ ਸਪਨਪ੍ਰੀਤ ਕੌਰ, ਸਾਡਾ ਭਾਈ ਦੀਪਾ ਸਿੰਘ ਮੌੜ, ਇਹਨਾਂ ਦੀ ਪੱਖਿਆਂ ਦੀ ਸੇਵਾ ਕਰਵਾਈ ਗਈ ਹੈ।
ਬੈਠੇ ਨੇ ਸਾਰੇ। ਇਹਨਾਂ ਨੂੰ ਬੁਲਾ ਸਾਨੂੰ ਬੁਲਾ ਕੇ ਚੱਕੋ।
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। 50 ਲੱਖ ਦਾ ਇੱਕ ਭੈਣ ਹੋਰ ਸੇਵਾ ਕਰਾ ਕੇ ਗਈ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਭੰਡਾਰੇ ਭਰਪੂਰ ਵਾਸਤੇ, ਹਰ ਮੈਦਾਨ ਫਤਿਹ ਵਾਸਤੇ। ਬਾਹਰਲੇ ਪਾਸੇ ਇੱਕ ਟੱਬ ਲਾਇਆ ਹੋਇਆ ਹੈ, ਟੱਬ ਦੇ ਵਿੱਚ ਮਿੱਠੇ ਪ੍ਰਸਾਦੇ ਤੇ ਰੋਟੀਆਂ ਤੇ ਗੁਲਗੁਲੇ ਪਾਉਣੇ ਆ ਜੀ।
ਬਾਬੇ ਫੂਲੇ ਵਾਲੇ ਸਾਰੇ।
ਇੱਕ ਬੋਰੀ ਲਾਈ ਹੋਈ ਹੈ ਕਣਕ ਵਾਸਤੇ, ਉਹਦੇ ਵਿੱਚ ਕਣਕ ਪਾਉਣੀ ਹੈ ਜੀ।
ਤੇ ਇੱਧਰ ਚੱਲੀ ਜਾਂਦਾ ਲੰਗਰ, ਵਧੀਆ ਕੰਮ।
ਲੰਗਰ ਵੀ ਦੇਣਾ ਤਾਂ ਬਣ
ਲੰਗਰਾਂ ਦੀ ਸੇਵਾ ਮੈਨੂੰ ਵਾਂਝੇ ਨਾ ਰਹਿ ਜਾਓ,
ਹਾਂ,
ਬਣਾਉਂਦੇ।
ਲੰਗਰਾਂ ਦੀ ਸੇਵਾ ਜ਼ਰੂਰ ਕਰੋ ਜੀ।
ਡਾਕਟਰ ਆ ਗਿਆ।
ਜੈ ਮਾਤਾ ਦੀ।
ਅੱਵਲ ਅੱਲਾ ਨੂਰ ਪਾਇਆ, ਅਵਲ ਅੱਲਾ ਨੂਰ ਪਾਇਆ, ਕੁਦਰਤ ਦੇ ਸਭ ਬੰਦੇ। ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਮੰਗ ਕੇ ਰੱਖਣਾ ਰੋਕ ਜਿਹੜਾ, ਇਹ ਵਜ਼ੀਰ ਜਵਾਨੀ ਲਾਉਂਦੀ ਪਾਰ ਬੰਦਿਆ, ਪਾਰ ਬੰਦਿਆ, ਇਹ ਮਈਆ ਦੀ ਬਾਣੀ ਲਾਉਂਦੀ ਪਾਰ ਬੰਦਿਆ, ਪਾਰ ਬੰਦਿਆ, ਇਹ ਗੁਰੂਆਂ ਦੀ ਬਾਣੀ ਲਾਉਂਦੀ ਪਾਰ ਬੰਦਿਆ।
ਉਹ ਵੱਡੇ ਨੇ ਪਾਪਣ ਮਾਰ ਗਏ। ਏ ਲੈ ਆਹ ਓਏ ਲੋਟ ਹੈ।
ਸਤਿਗੁਰੂ ਨਾਨਕ ਜਗਤ ਰਾਖੀ ਮੇਰੀ, ਗੁਰੂ ਗ੍ਰੰਥ ਸਾਹਿਬ ਉਤਾਰ ਕੇ ਤੁਰ ਗਏ, ਇਹ ਕਹਾਣੀ ਲਾਉਂਦੀ ਪਾਰ ਬੰਦਿਆ, ਪਾਰ ਬੰਦਿਆ, ਇਹ ਗੁਰੂਆਂ ਦੀ ਬਾਣੀ ਲਾਉਂਦੀ ਪਾਰ ਬੰਦਿਆ, ਪਾਰ ਬੰਦਿਆ, ਇਹ ਮਈਆ ਦੀ ਸੇਵਾ ਲਾਉਂਦੀ ਪਾਰ ਬੰਦਿਆ।
ਠੀਕ ਹੈ ਜੀ, ਠੀਕ ਹੈ।
ਹੱਥ ਜੋੜ ਅਰਦਾਸਾਂ ਕਰਦਾ ਮੱਖਣ ਸ਼ਾਹ ਲਵਾਣਾ, ਮੱਖਣ ਸ਼ਾਹ ਲਵਾਣੇ ਸੇਠ ਦਾ।
ਪੂਰਾ ਆ ਗਿਆ ਬੱਚਿਆਂ ਦੇ ਖੇਡਣ ਵਾਲਾ ਏਰੀਆ ਹੈ। ਓਏ ਆਹ ਦਵੀ ਥੱਲੇ ਨੇ ਦਬਾ ਰੱਖਿਆ। ਉਹ ਬੰਦਾ ਗਲਤ ਮਾਰਦਾ ਮੈਂ। ਉਹ ਥੱਲੋਂ ਮੁੜ ਕੇ ਆਉਂਦਾ ਨਾ। ਓਏ ਆਹੋ ਸਾਡਾ ਸੁਪਨਾ ਲੈ। ਓਏ
ਕੱਲ ਨੂੰ ਅਸੀਂ ਯਾਰ ਹੁਣ ਦੋਨੇ ਉੱਥੇ ਵੀ ਜਾਵਾਂਗੇ ਕਲਾਣੇ ਮੇਲੇ ਤੇ। ਇਹਨੇ ਪਤਾ ਕੀਤਾ ਮੁੰਡੇ ਤੋਂ, ਕਹਿੰਦੇ ਕੱਲ ਨੂੰ ਵੱਧ ਭਰਦਾ ਮੇਲਾ। ਅੱਜ ਇੱਥੋਂ ਹੈ
ਉਦੋਂ ਬਾਅਦ ਜੋਗੀ ਪੀਰ ਦਾ ਆਜੂ ਆਪਣਾ, ਉਦੋਂ ਬਾਅਦ ਜੋਗੀ ਪੀਰ ਵਾਲਾ ਵੀ ਆਜੂ 1 ਤਰੀਕ
ਖੜਦਾ ਬਹੁਤ ਆ।
ਜੋਗੀ ਪੀਰ ਵੀ ਚੱਲਾਂਗੇ ਸਾਰੇ
ਦਾ।
ਉੱਥੇ ਪਲਾੜੇ ਵੀ ਜਾਣਾ, ਇੱਕ ਦੂਆ ਤੇ ਪਲਾੜੇ ਵੀ ਮੇਲਾ।
ਮੇਲੇ।
ਹੁਣ ਚੀਮੇ ਵੀ ਜਾ ਕੇ ਆਏ ਸੀ,
ਠੀਕ ਹੈ,
ਪਹਿਲਾਂ ਚੀਮੇ ਜਾ ਕੇ ਆਏ ਅਸੀਂ,
ਹੁਣ ਇਹ ਤੋਂ ਬਾਅਦ ਕਾਲੇ ਕੀ ਵੀ ਜਾਣਾ, ਦੁਬਾਰਾ ਹੱਥ ਨੇ
ਠੀਕ ਹੈ।
ਕਾਲੇ ਕੀ ਜਾਣਾ ਹੁਣ ਹੱਥ ਨੇ, ਸਾਰੇ ਕਿਤੇ ਜਾਵਾਂਗੇ।
ਹੱਥ ਨੇ ਕਾਲੇ ਕੇ ਟੈਂਡ ਕਰਨਾ ਮੇਲਾ।
ਖੜਦਾ ਬਹੁਤ ਆ ਸਾਡੀ।
ਮੇਲੇ ਸਾਰੇ ਅਟੈਂਡ ਕਰਨੇ, ਕੋਈ ਨਹੀਂ ਛੱਡਣਾ।
ਵਧੀਆ ਵਧੀਆ।
ਬਈ ਪੰਜਾਬ 'ਚ ਵੱਧ ਨਜ਼ਾਰਾ ਹਨਾ ਬਾਹਰਲੇ ਨਾਲੋਂ।
ਹਾਂ, ਬਾਹਰ ਦਾ ਕੀ ਹੈਗਾ?
ਬਾਹਰੇ ਕੀ ਹੈ, ਧੱਕੇ ਨੇ।
ਬਾਹਰ ਆ ਕੰਮ ਤੇ ਕੰਮ ਤੋਂ ਘਰੇ ਆ ਕੁਛ ਆ। ਹੁਣ ਇੱਧਰ ਆਪਾਂ ਤੁਹਾਨੂੰ ਸੌ ਕਿਤੇ ਜਾਂਦੇ ਹੈਗੇ।
ਆਹ ਹੁਣ ਸੇਵਾ ਕਰਕੇ ਹਟਿਆ ਪਹਿਲਾਂ ਇੱਥੇ ਲੰਗਰ 'ਚ।
ਠੀਕ ਹੈ।
ਆਪਣੇ ਪੇਕਾ ਪਿੰਡ ਤੇ ਮਾਮੇ ਕੇ ਮੇਲੇ ਦੇ ਵਿੱਚ ਹੀ ਘਰ ਆ, ਬਾਹਰ ਚ ਮੇਲੇ ਚ ਬਾਹਰ ਹੈਗਾ, ਜਿੱਥੇ ਤੀਆਂ ਲੱਗਦੀਆਂ ਹੁੰਦੀਆਂ ਉੱਥੇ ਮੇਲਾ ਲੱਗਦਾ ਆਪਣੇ।
ਤੀਆਂ ਨੂੰ ਵੀ ਸੈੱਟ ਪਾਤਾ।
ਹਾਂ, ਤੀਆਂ ਲਾਉਣ ਨੂੰ ਵੀ ਸੈੱਡ ਪਾਤਾ ਹਨਾ ਕਮੇਟੀ ਨੇ, ਧੰਨਵਾਦ ਪੰਚਾਇਤ ਨੇ, ਜੋ ਵੀ ਹਨਾ ਕਮੇਟੀ ਬਣੀ ਹੋਈ ਹੈਗੀ। ਤੇ ਇੱਥੇ ਅਸੀਂ ਮਾਮੀ ਕੋਲ ਆ ਕੇ ਜਦੋਂ ਮੇਲਾ ਦੇਖਣ ਆਇਆ, ਫਿਰ ਮਾਮੀ ਕੋਲੇ ਵੀ ਆਉਣ ਦਾ ਫਰਜ਼ ਬਣਦਾ ਆਪਣਾ ਹਨਾ। ਤੇ ਜਦੋਂ ਮੋਹ ਪਿਆਰ ਕਰਦੇ ਨੇ ਆਪਾਂ, ਇੱਥੇ ਜਸਨ ਦੇ ਵਿਆਹ ਵੀ ਆਏ ਸੀ ਇਹ ਪਰਿਵਾਰ 'ਚ, ਤੇ ਇਹਨਾਂ ਨੇ ਪਰਿਵਾਰ 'ਚ ਚੈਨਲ ਬਣਾਇਆ ਮਾਮੀ ਨੇ, ਤੇ ਜ਼ੋਰਾਵਰ ਚਹਿਲ ਤੇ
zora chahal.
zora chahal. ਜੇ ਤੁਸੀਂ ਵੀਡੀਓ ਹਨਾ ਦੇਖਣਾ ਚਾਹੁੰਦੇ ਹੋਵੋਗੇ, ਜ਼ਰੂਰ ਦੇਖਿਓ zora chahal ਨੂੰ, ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ।
ਦੇਖਿਆ ਕਰੋ ਭਾਈ ਵੱਧ ਤੋਂ ਵੱਧ।
ਤੇ ਆਪਣਾ ਸਾਰਾ ਪਰਿਵਾਰ ਹੈ ਜੀ, ਤੇ ਆਪਾਂ ਬਸ ਮਿਲ ਕੇ ਹੁਣ ਜਾਂਦੇ ਹਾਂ, ਆਪਣੇ ਪਿੰਡ ਵੀ ਜਾਣਾ। ਤੇ ਤੁਹਾਨੂੰ ਪਤਾ ਹੀ ਹੈ ਹਨਾ, ਸਾਰੇ ਬਿਜੀ ਬਿਜੀ ਰਹਿੰਦੇ ਆਂਗੇ ਸਾਰਾ ਦਿਨ, ਤੁਹਾਨੂੰ ਪਤਾ ਹੀ ਹੈ ਘਰ ਦੇ ਕੰਮ ਧੰਦਿਆਂ ਦੇ ਵਿੱਚ। ਤੇ ਤੁਸੀਂ ਜੇ ਆਈਆਂ ਹੀ ਸਾਡੇ ਵਲੌਗ ਤੁਸੀਂ ਦੇਖਣਾ ਪਸੰਦ ਕਰਦੇ ਹੋ, ਜੇ ਤੁਹਾਨੂੰ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਲੋ ਜੀ, ਆਪਣਾ ਸਾਰੇ ਪਰਿਵਾਰ ਬੈਠਾ ਹੈਗਾ ਇੱਥੇ, ਮਾਮੀ ਨੂੰ ਜਾਣਦੇ ਹੋ ਤੁਸੀਂ, ਭਾਬੀ ਸਾਰੇ।
ਇਹ ਜਸਨ ਦੀ ਭੂਆ ਬੈਠੀ ਹੈ ਜੀ, ਇਹ ਜਸਨ ਦੀ ਭੂਆ ਜੀ, ਇਹ ਭੂਆ ਦੀ ਗੁੜੀਆ।
ਇਹ ਮਾਮੀ ਦੀ ਭੈਣ ਹੈਗੀ ਛੋਟੀ, ਤੇ ਇਸ ਕਰਕੇ ਆਪਣਾ ਸਾਰਾ ਪਰਿਵਾਰ ਹੈਗਾ, ਜਾਣਿਆ ਪਛਾਣਿਆ ਤੁਸੀਂ ਜਾਣਦੇ ਹੋ, ਠੀਕ ਹੈ।
ਚਲੋ ਜੀ ਭੂਆ ਜੀ ਬੋਲੋ।
ਹੈਲੋ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੁੱਤ ਮੇਰੇ ਭਤੀਜੇ ਦੇ ਚੈਨਲ ਨੂੰ ਵੱਧ ਤੋਂ ਵੱਧ ਕੀ ਕਹਿੰਦੇ ਹੁੰਦੇ ਨੇ ਉਹ ਕਰੋ, ਹਾਂ, ਲਾਈਕ ਕਰੋ, ਲਾਈਕ ਦੇ ਕਰੋ, ਵਧੀਆ ਵਧੀਆ ਕਮੈਂਟ ਕਰੋ, ਵਧੀਆ ਵਧੀਆ ਵੀਡੀਓ ਦੇਖੋ ਮੇਰੇ ਭਤੀਜੇ ਦੀ, ਸੂਈ ਤਾਹਾਂ ਚੜਾਓ।
ਦੇਖਿਆ ਕਰੋ,
ਫਿਰ ਅਸੀਂ ਵੀ ਇੱਥੇ ਦੇ ਕੋਲ ਹੀ ਲਾਇਆ ਕਰਾਂਗੇ ਫੋਨ ਲੈ ਕੇ।
ਤੁਹਾਡੇ ਸਹਿਯੋਗ ਨਾਲ ਚੈਨਲ ਚੱਲਣਾ, ਤੁਹਾਡੇ ਸਹਿਯੋਗ ਨਾਲ ਮੇਰੇ ਭਤੀਜੇ ਦਾ ਚੈਨਲ ਚੱਲਣਾ ਜੀ। ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਦੇਖੋ, ਸੋਹਣਾ ਸੋਹਣਾ ਕਮੈਂਟ ਕਰੋ, ਪਿਆਰਾ ਪਿਆਰਾ ਭਤੀਜਾ ਮੇਰਾ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਲਵਾਂ ਘੈਂਟ ਕਰੋ।
ਆ ਮੇਰੇ ਭਾਈ ਦੀ ਸਾਲੀ ਬੈਠੀ ਆ,
ਆਹ ਜੀ ਇਹਦੀ ਭਾਬੀ ਆ।
ਬਾਈ ਮੇਰੀ ਗੱਲ ਸੁਣ, ਮਸ਼ਹੂਰੀ ਕਰਾਉਣ ਤੇ ਪੈਸੇ ਬਹੁਤ ਲਾ ਜਾਂਦੇ ਨੇ, ਕਿਹੜੀ ਟੰਡੇ ਦਾ ਖਰਚਾ ਹੀ ਆ ਬਸ ਕਰ।
ਦੋਨੇ ਦੀ ਮਾਸੀ।
ਲਿਆਵਾਂਗੇ ਜੀ, ਲਿਆਵਾਂਗੇ।
ਲਿਆਵਾਂਗੇ। ਆਹ ਜੀ ਇਹਦੀ ਜੋਰਾਵਰ ਸਿੰਘ ਦੀ ਭਰਜਾਈ ਆ। ਛੇਤੀ ਛੇਤੀ ਜੀ ਸਾਡੇ ਜੋਰਾਵਰ ਨੂੰ ਅਸੀਂ ਵਿਆਹ ਕਰਕੇ ਫਿਰ ਭਰਜਾਈ ਦੇ ਸਾਰੇ ਸ਼ੌਂਕ ਪੂਰੇ ਕਰੀਏ।
ਹਾਂ,
ਇਹਨੂੰ ਵੀ ਇੱਥੇ ਜੋ ਚਾਅ ਆ ਵੀ ਮੇਰੇ ਦਿਓਰ ਦਾ ਵਿਆਹ ਆਵੇ ਹਨਾ।
ਬਹੁਤ ਖੁਸ਼ੀ ਆ ਸਾਨੂੰ, ਬਹੁਤ ਖੁਸ਼ੀ।
ਸਾਨੂੰ ਹੁਣ ਆਇਆ ਜੀ ਅਸੀਂ ਵੀ ਰਿਸ਼ਤਾ ਰੱਜੋ ਵੀ ਲੈ ਲਈਏ।
ਲੈ ਲਓ ਵਧੀਆ ਹਨਾ।
ਹਾਂ, ਕਰਾਓ ਭਾਈ ਰਿਸ਼ਤਾ। ਅਸੀਂ
ਤੇ ਭਾਈ ਤੁਸੀਂ ਰਿਸ਼ਤਾ ਵੀ ਕਰਾਇਓ ਜੇ ਤੁਹਾਡੇ ਜਿਹੜੀਆਂ ਭੈਣਾਂ ਨੇ ਨੇੜੇ ਤੇੜੇ, ਜਿਵੇਂ ਕੋਟਦੂਨਾ ਹੈ ਹਨਾ, ਕਾਲੇ ਕੇ ਸਪਾਲ, ਗੁਰਸਿੱਖ ਪਰਿਵਾਰ ਆ, ਕੋਈ
ਗੁਰਸਿੱਖ ਪਰਿਵਾਰ ਹੈ, ਗੁਰਸਿੱਖ ਪਰਿਵਾਰ,
ਸਾਡੇ ਮਾਮੀ ਦਾ ਸੁਭਾਅ ਬਹੁਤ ਵਧੀਆ ਹੈਗਾ।
ਨਸ਼ਾ ਨਹੀਂ ਹੈਗਾ। ਤੁਹਾਨੂੰ ਅਸੀਂ ਮੁੰਡਾ ਵੀ ਦਿਖਾ ਦਿੰਦੇ ਆਂਗੇ, ਤੇ ਮੁੰਡਾ ਵੀ ਬਹੁਤ ਸਾਊ ਆ, ਨਰਮ ਹੈਗਾ, ਤੇ ਕੋਈ ਨਸ਼ਾ ਨਹੀਂ, ਸਾਰਾ ਗੁਰਸਿੱਖ ਪਰਿਵਾਰ ਆ।
ਮੁੰਡਾ ਵੀ ਗੁਰਸਿੱਖ।
ਜਿਵੇਂ ਅਸੀਂ ਗੁਰਸਿੱਖ ਹਾਂ, ਉਵੇਂ ਸਾਡੇ ਮਾਮੇ ਕੇ ਗੁਰਸਿੱਖ ਨੇ। ਜੇ ਕਿਸੇ ਦੇ ਭਾਈ ਕੁੜੀ ਹੈਗੀ ਆ ਤਾਂ ਸਾਡੇ ਜੋਰਾਵਰ ਨੂੰ ਰਿਸ਼ਤਾ ਕਰ ਸਕਦੇ ਹੋ।
ਤੂੰ ਚਲਾਇਆ ਨਹੀਂ ਆਪਦੇ ਵਾਲਾ।
ਹੁਣ ਹੀ ਬੰਦ ਕੀਤਾ, ਫਿਰ ਬਾਹਲੀ ਇਕੱਠੀ ਹੋ ਜਾਣੀ।
ਇਹੀ ਸਾਡਾ ਖਿਆਲ ਹੈ। ਬਹੁਤ ਸਾਰਾ ਪਿਆਰ ਆ ਸਾਡਾ ਭਤੀਜੇ ਨਾਲ, ਭਰਜਾਈ ਨਾਲ, ਭਾਈ ਨਾਲ।
ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ, ਆਪਦੇ ਰਿਸ਼ਤੇਦਾਰਾਂ ਨੂੰ ਕਹੋ, ਆਪ ਦੇਖੋ ਵੀ ਚੈਨਲ ਨੂੰ
ਬਾਹਲੀ ਦੂਰ ਨਹੀਂ ਰਿਸ਼ਤਾ ਲੈਣਾ ਸੀ, ਨੇੜੇ ਜੀ ਰਿਸ਼ਤਾ ਲੈਣਾ। ਫਿਰ ਆਪਾਂ ਵਿਆਹ ਦੇ ਵਲੌਗ ਵੀ ਪਾਵਾਂਗੇ, ਗਿੱਧਾ ਵੀ ਪਾਵਾਂਗੇ।
ਉਹ ਜੱਸ ਦੇ ਵਿਆਹ ਤੇ 2-3 ਦਿਨ ਹੀ, ਹੁਣ ਤਾਂ ਬਾਹਲੇ ਦਿਨ ਚਲਾਵਾਂਗੇ।
ਹਾਂ, ਤਾਂ ਹੀ ਤਾਂ ਕਹਿਣੇ ਆ।
ਬਹੁਤ ਸਾਰੇ ਬਲੌਗ ਬਣਨਗੇ, ਫਿਰ ਜੋਰਾਵਰ ਦਾ ਆਪਾਂ ਵਿਆਹ ਵੀ ਸਾਰਾ ਦਿਖਾਵਾਂਗੇ।
ਵਿਆਹ ਦਿਖਾਵਾਂਗੇ ਜੋਰਾਵਰ ਦਾ ਹਨਾ।
ਭਾਬੀ ਨੇ ਪਾਉਣੀਆਂ ਨੇ ਧਮਾਲਾਂ ਇਹਦੀ ਨੇ ਹਨਾ ਵੀ ਪਹਿਲੀ ਖਾਲੀ ਗੋਲੀ ਗਾਲੀ ਥੱਕ ਥੁੱਕ ਨਾ ਜਾਈ ਕਿਤੇ।
ਇਹੀ ਕਹਾਂਗੇ।